ਤਸਵੀਰਾਂ ਪਿੰਡ ਸਹੂੰਗੜਾ ਪਿੰਡ ਤੋਂ ਆਈਆਂ ਨੇ। ਬਾਰਿਸ਼ ਕਾਰਨ ਹਰ ਗਲੀ 'ਚ ਭਰਿਆ ਲਬਾਲਬ ਪਾਣੀ। ਸੋ ਕਿਸੇ ਅ, ਦਰਿਆ ਦਾ ਦ੍ਰਿਸ਼ ਪੇਸ਼ ਕਰਦਾ ਹੋਇਆ ਪਿੰਡ ਸਹੂੰਗੜਾ ਦੀਆਂ ਗਲੀਆਂ ਜਿਹੜੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਤਸਵੀਰ ਜਿਹੜੀ ਹੈਗੀ ਆ, ਇਹ ਪ੍ਰਾਇਮ ਸਕੂਲ ਦੇ ਸਾਹਮਣੇ ਦੀ ਤਸਵੀਰ ਹੈਗੀ ਆ। ਪਿੰਡ ਸਹੂੰਗੜਾ ਤੋਂ ਤਸਵੀਰਾਂ ਗੁਰਮੇਲ ਹਰਮੇਲ ਸਿੰਘ ਸਹੂੰਗੜਾ ਦੀ ਭੇਜੀਆਂ ਹੋਈਆਂ ਤਸਵੀਰਾਂ ਨੇ। ਬਹੁਤ ਹੀ ਅ, ਡਰਾਉਣੀਆਂ ਤਸਵੀਰਾਂ ਨੇ, ਕਾਫੀ ਹ ਚਿੰਤਾਜਨਕ ਤਸਵੀਰਾਂ ਨੇ। ਬਹੁਤ ਸਾਰਾ ਪਾਣੀ ਪਿੰਡ ਦੇ ਵਿੱਚ ਜਿਹੜਾ ਉਹ ਘੁਸ ਰਿਹਾ, ਤੁਸੀਂ ਦੇਖ ਸਕਦੇ ਹੋ। ਇਧਰੋਂ ਵਹਾਅ ਵੀ ਕਾਫੀ ਤੇਜ਼ ਨਜ਼ਰ ਆ ਰਿਹਾ ਹੈਗਾ। ਸੋ ਨਾਲੀਆਂ ਗਲੀਆਂ ਦਾ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਮੰਦਾ ਹਾਲ ਹੈ, ਕੋਈ ਨਾਲੀ ਤਾਂ ਦਿਖਦੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਸਹੂੰਗੜਾ ਪਿੰਡ ਦੀਆਂ ਤਸਵੀਰਾਂ ਨੇ। ਸੋ ਹਰ ਗਲੀ ਦੇ ਵਿੱਚ ਜਿਹੜਾ ਪਾਣੀ ਆ ਤੇਜ਼ ਵਹਾਅ ਨਾਲ ਵਹਿ ਰਿਹਾ ਹੈਗਾ। ਕਾਫੀ ਹੱਦ ਤੱਕ ਮਕਾਨਾਂ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਕਾਫੀ ਅ, ਪੰਜ ਚਾਰ ਦਿਨਾਂ ਤੋਂ ਜਿਹੜਾ ਲਗਾਤਾਰ ਅ, ਬਾਰਿਸ਼ ਹੋ ਰਹੀ ਆ, ਉਹਦੇ ਵਿੱਚ ਅ, ਦਾ ਜਿਹੜਾ ਨਤੀਜਾ ਹੈ ਸਾਹਮਣੇ ਆਉਣ ਲੱਗਾ ਸ਼ੁਰੂ ਹੋ ਗਿਆ ਹੈਗਾ। ਹਰ ਗਲੀ, ਹਰ ਮੁਹੱਲੇ ਦੇ ਵਿੱਚ ਜਿਹੜਾ ਸੜਕਾਂ 'ਤੇ ਪਾਣੀ ਘੁੰਮਦਾ ਨਜ਼ਰ ਆ ਰਿਹਾ ਹੈਗਾ। ਇਹ ਤਸਵੀਰ ਜਿਹੜੀ ਹੈਗੀ ਆ ਹਰਮੇਲ ਸਿੰਘ ਸਹੂੰਗੜਾ ਵੱਲੋਂ ਭੇਜੀਆਂ ਗਈਆਂ ਤਸਵੀਰਾਂ ਨੇ। ਸੋ ਬਹੁਤ ਹੀ ਚਿੰਤਾਜਨਕ ਤਸਵੀਰਾਂ ਨੇ। ਇਹ ਤਸਵੀਰਾਂ ਬਾਰ-ਬਾਰ ਜਿਹੜੀਆਂ ਹੈਗੀਆਂ ਹੁਣ ਤਾਂ ਪੰਜਾਬ ਦੇ ਹਰ ਪਿੰਡ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹ ਤਸਵੀਰਾਂ ਜਿਹੜੀਆਂ ਨਵੇਂ ਸ਼ਹਿਰ ਤੋਂ ਆਸ-ਪਾਸ ਤੁਸੀਂ ਇਹ ਸਕ ਦੇਖ ਸਕਦੇ ਹੋ। ਇਹ ਸਾਰਾ ਇਲਾਕਾ, ਸਾਰਾ ਪਾਣੀ ਜਿਹੜਾ ਹੈਗਾ ਹੈ ਨੀਵੇਂ ਇਲਾਕੇ 'ਚ ਜਦ ਪਹੁੰਚੇਗਾ ਤਾਂ ਉਹਨਾਂ ਨੀਵੇਂ ਇਲਾਕਿਆਂ ਦਾ ਕੀ ਹਾਲ ਹੁੰਦਾ ਹੋਵੇਗਾ, ਤੁਸੀਂ ਦੇਖ ਸਕਦੇ ਹੋ। ਅ, ਅ, ਗਲੀ ਜਿਹੜੀ ਹੈਗੀ ਆ ਲਬਾਲਬ ਭਰੀ ਹੋਈ ਆ ਪਾਣੀ ਦੇ ਨਾਲ। ਬਾਰਿਸ਼ ਵੀ ਅਜੇ ਰੁਕਣ ਦਾ ਨਾਮ ਨਹੀਂ ਲੈ ਰਹੀ। ਸੋ ਇਹ ਦੁਕਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੈਵਲ ਜਿਹੜਾ ਹੈਗਾ ਖਤਮ ਹੋ ਚੁੱਕਾ ਹੈ। ਥੋੜ੍ਹਾ ਜਿਹੀ ਬਾਰਿਸ਼ ਹੋਰ ਹੋਣ ਨਾਲ ਇਸ ਦੁਕਾਨ ਅੰਦਰ ਵੀ ਪਾਣੀ ਜਿਹੜਾ ਹੈਗਾ ਕਾਫੀ ਹੱਦ ਤੱਕ ਅ, ਵੜ ਜਾਵੇਗਾ। ਸੋ ਬਹੁਤ ਸਾਰਾ ਜਿਹੜਾ ਨੁਕਸਾਨ ਹੋਣ ਦੀ ਆਸ਼ੰਕਾ ਜ਼ਾਹਰ ਕੀਤੀ ਜਾ ਰਹੀ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਨਾਲੀਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ। ਇਹ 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 ਜਿਹੜੇ ਪਤਵੰਤੇ ਸੱਜਣ ਕਹਾਉਂਦੇ ਆ ਪਿੰਡਾਂ ਦੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੀਆਂ ਨਾਲੀਆਂ ਬਣਾਈਆਂ ਜਾਂਦੀਆਂ ਇਹਨਾਂ ਨੂੰ ਸਾਫ਼ ਵੀ ਕਰਾਉਣਾ ਹੁੰਦਾ ਹੈ ਨਾ। ਇਹ ਛੱਪੜਾਂ ਲਈ ਗ੍ਰਾਂਟ ਲੈ, ਕਦੇ ਕਿਸੇ ਲਈ ਗ੍ਰਾਂਟ ਲੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗਲੀਆਂ ਨ- ਗਲੀਆਂ ਦੇ ਵਿੱਚ ਕਿਵੇਂ ਕਿਸ ਤਰ੍ਹਾਂ ਰਿਹਾਇਸ਼ੀ ਇਲਾਕੇ ਦੇ ਵਿੱਚ ਕਿਆ ਜਿਹੜੇ ਆ ਕੱਖ ਹੈਗੇ ਆ, ਪੱਠੇ ਹੈਗੇ ਆ, ਹਰਿਆਲੀ ਹੈਗੀ ਆ, ਜੇਕਰ ਕਿਨਾਰਿਆਂ 'ਤੇ ਕਿੱਦਾਂ ਉੱਗੀ ਹੋਈ ਹੈ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਹੈ, ਕਾਫੀ ਅ, ਲਾਪਰਵਾਹੀ ਦੀਆਂ ਤਸਵੀਰਾਂ ਨੇ। ਸੋ ਇਹਨਾਂ ਨੂੰ ਕਿਸੇ ਵੀ ਢੰਗ ਦੀ ਕੋਈ ਨਾ ਕੋਈ ਗ੍ਰਾਂਟ ਆਵੇ ਤਾਂ ਇਹ ਪਤ ਉਹਦੇ ਵਿੱਚੋਂ ਛਕਣ ਛਕਾਣ ਦਾ ਮਾਮਲਾ ਜ਼ਰੂਰ ਭਾਲਦੇ ਰਹਿੰਦੇ ਆ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਕਾਫੀ ਹੱਦ ਤੱਕ ਜਿਹੜਾ ਹੈਗਾ ਪੌਂਡ ਹੈਗਾ, ਛੱਪੜ ਹੈਗਾ, ਲਬਾਲਬ ਭਰਿਆ ਹੋਇਆ ਹੈ। ਪੌਂਡ ਦੇ ਆਲੇ ਦੁਆਲੇ ਤਾਂ ਬਾਉਂਡਰੀ ਤਾਂ ਬੜੀ ਸਲੀਕੇ ਨਾਲ ਕੀਤੀ ਗਈ ਹੈਗੀ ਆ, ਬਟ ਫਿਰ ਵੀ ਤੁਸੀਂ ਦੇਖ ਸਕਦੇ ਹੋ ਇਹ ਪੌਂਡ ਜਿਹੜਾ ਹੈਗਾ ਲਬਾਲਬ ਭਰ ਚੁੱਕਾ ਹੈਗਾ, ਜਿਸ ਤੋਂ ਪਾਣੀ ਉਛਲ ਕੇ ਪਿੰਡ ਦੀਆਂ ਗਲੀਆਂ ਦੇ ਵਿੱਚ ਜਿਹੜਾ ਵਾਪਸ ਜਾ- ਜਿਹੜਾ ਹੈਗਾ ਉਹ ਸੜਕਾਂ ਦੇ ਉੱਪਰ ਪਹੁੰਚ ਗਿਆ ਹੈਗਾ। ਸੋ ਇਹ ਧਾਰਮਿਕ ਸਥਾਨ ਤੁਸੀਂ ਦੇਖ ਸਕਦੇ ਹੋ ਕਿਵੇਂ ਲਬਾਲਬ ਭਰ ਚੁੱਕਾ ਹੈ ਪਾਣੀ ਦੀਆਂ ਤਾਂ ਪਾਣੀ ਜਿਹੜਾ ਹੈਗਾ ਆ। ਕਾਫੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਸੀਂ ਦੇਖ ਸਕਦੇ ਹੋ, ਡਿਉਢੀ ਤੱਕ ਪਾਣੀ ਪਹੁੰਚ ਚੁੱਕਾ ਹੈਗਾ ਆ। ਥੋੜ੍ਹਾ ਏਰੀਆ ਥੋੜ੍ਹਾ ਸੁੱਕਾ ਨਜ਼ਰ ਜ਼ਰੂਰ ਆ ਰਿਹਾ, ਲੇਕਿਨ ਫਿਰ ਵੀ ਜਿਹੜੀ ਬਾਰਿਸ਼ ਆ ਤੁਸੀਂ ਦੇਖ ਸਕਦੇ ਹੋ ਕਿਣਮਣ ਕਿਣਮਣ ਹੋ ਰਹੀ ਹੈ। ਇਹਦੇ ਅੰਦਰ ਵੀ ਤੁਸੀਂ ਦੇਖ, ਉਹ ਤੇਰੀ ਉਹ ਤੇਰੀ ਧਾਰਮਿਕ ਸਥਾਨ ਦੇ ਅੰਦਰ ਵੀ ਜਿਹੜਾ ਪਾਣੀ ਜਿਹੜਾ ਹੈਗਾ ਸਾਈਡ ਤੋਂ ਘੁਸਿਆ ਜਾ ਚੁੱਕਾ ਹੈਗਾ। ਮੂਰਤੀ ਅ, ਤੁਸੀਂ ਦੇਖ ਸਕਦੇ ਹੋ, ਮੂਰਤੀ ਵੀ ਪਾਣੀ ਦੇ ਵਿੱਚ ਜਿਹੜੀ ਹੈਗੀ ਆ ਉਹ ਡੁੱਬ ਰਹੀ ਹੈ। ਸੋ ਲਬਾਲਬ ਭਰਿਆ ਧਾਰਮਿਕ ਸਥਾਨ ਦਾ ਵਿਹੜਾ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ, ਕਾਫੀ ਪਾਣੀ ਜਿਹੜਾ ਹੈਗਾ ਆ ਬਰਾਮਦੇ ਦੇ ਵਿੱਚ ਖੜਾ ਹੋ ਚੁੱਕਾ ਹੈ। ਹਰਮੇਲ ਸਿੰਘ ਸਹੂੰਗੜਾ ਦੇ ਨੇ ਤਸਵੀਰਾਂ ਭੇਜੀਆਂ ਨੇ, ਪਿੰਡ ਸਹੂੰਗੜਾ ਤੋਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਦੇ ਦਾ ਬੁਰਾ ਹਾਲ ਹੈ। ਹਰ ਗਲੀ, ਹਰ ਮੁਹੱਲੇ ਦੇ ਵਿੱਚ, ਗਲੀ ਦੇ ਵਿੱਚ ਪਾਣੀ ਜਿਹੜਾ ਹੈਗਾ ਆ ਉਹ ਘੁਸ ਗਿਆ ਹੈਗਾ ਬਾਰਿਸ਼ ਦਾ। ਕਾਫੀ ਚਿੰਤਾਜਨਕ ਤਸਵੀਰਾਂ ਆ। ਬਹੁਤ ਸਾਰਾ ਬਹੁਤ ਦਿਨਾਂ ਤੋਂ ਕਾਫੀ ਰੈੱਡ ਅਲਰਟ ਦਾ ਜਿਹੜਾ ਉਹ ਸਰਕਾਰ ਵੱਲੋਂ ਜਿਹੜਾ ਘੋਸ਼ਿਤ ਕੀਤਾ ਗਿਆ ਹੈਗਾ ਕਿ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਪਾਣੀ ਜਿਹੜਾ ਹੈਗਾ ਆ ਉਹ ਪਹੁੰਚ ਸਕਦਾ ਹੈ। ਪਾਣੀ ਜਿਹੜਾ ਉੱਪਰੋਂ ਪਹਾੜੀ ਇਲਾਕੇ ਦੇ ਵਿੱਚੋਂ ਵੀ ਨਦੀਆਂ ਨਾਲਿਆਂ ਦੇ ਵਿੱਚ ਹੀ ਹੁੰਦਾ ਹੋਇਆ ਇਹਨਾਂ ਪਿੰਡਾਂ ਤੱਕ ਜ਼ਰੂਰ ਪਹੁੰਚੇਗਾ। ਸਰਕਾਰ ਵੱਲੋਂ ਅਲਰਟ ਤਾਂ ਜਾਰੀ ਕੀਤਾ ਸੀ, ਬਟ ਫਿਰ ਵੀ ਸਰਕਾਰ ਨੂੰ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਕਰਨੇ ਚਾਹੀਦੇ ਸੀ ਕਿ ਸਰਕਾਰਾਂ ਇਹਨਾਂ ਪਿੰਡਾਂ ਵਿੱਚ ਵਸਦੇ ਲੋਕਾਂ ਦਾ ਲਈ ਕੀ ਇੰਤਜ਼ਾਮ ਕੀਤਾ ਹੈਗਾ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਧਾਰਮਿਕ ਸਥਾਨ ਦੀਆਂ। ਦੁਬਾਰਾ ਅਸੀਂ ਪਹੁੰਚੇ ਹਾਂ ਉੱਥੇ, ਇਹ ਡੁੱਬਿਆ ਹੋਇਆ ਹੈ ਕਾਫੀ ਹੱਦ ਤੱਕ। ਸੋ ਬਰਾਮਦੇ ਦੇ ਦੇ ਜਿਹੜੀ ਡਿਉਢੀ ਤੱਕ ਪਾਣੀ ਪਹੁੰਚਣ ਲਈ ਉਤਾਵਲਾ ਹੋਇਆ ਪਿਆ। ਧਾਰਮਿਕ ਸਥਾਨ ਦੇ ਅੰਦਰ ਵੀ ਪਾਣੀ ਜਾ ਚੁੱਕਾ ਹੈਗਾ ਆ। ਤਸਵੀਰਾਂ ਬਹੁਤ ਹੀ ਚਿੰਤਾਜਨਕ ਤਸਵੀਰਾਂ ਨੇ। ਪਿੰਡਾਂ ਵਿੱਚ ਆਮ ਲੋਕ ਵੱਸਦੇ ਨੇ, ਉਹੀ ਕਮਾਉਂਦੇ ਨੇ, ਉਹੀ ਖਾਂਦੇ ਨੇ। ਜੇ ਸਾਰਾ ਦਿਨ ਇਹਨਾਂ ਪਿੰਡਾਂ ਦੇ ਵਿੱਚ ਗਲੀਆਂ 'ਚ ਪਾਣੀ ਘੁੰਮਦਾ ਰਹੇਗਾ ਤਾਂ ਬਿਮਾਰੀਆਂ ਫੈਲਣ ਦਾ ਖਤਰਾ ਵੀ ਬੇਹੱਦ ਜਿਹੜਾ ਹੈਗਾ ਆ ਉਹ ਬਣਿਆ ਰਹੇਗਾ। ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਗੋਰੀ ਸਾਈਡ ਤੋਂ, ਹਾਂ, ਜਿਹਨੂੰ ਅਸੀਂ ਰੂਹੀ ਕਹਿੰਦੇ ਹੈਗੇ ਆ। ਰੂਹੀ ਦੇ ਵਿੱਚੋਂ ਪਾਣੀ, ਸ਼ਾਇਦ ਇਹ ਜਿਹੜੇ ਬੱਚੇ ਬਾਹਰ ਨਿਕਲ ਕੇ ਦੇਖਦੇ ਨੇ, ਇਸ ਮੈਨੂੰ ਲੱਗਦਾ ਆਹ ਤਸਵੀਰ ਤੋਂ ਤਾਂ ਬਿਲਕੁਲ ਹੀ ਡਰਾਉਣੀ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਛੱਪੜ ਹੈਗਾ ਆ ਇਹ ਕਾਫੀ ਲਬਾਲਬ ਭਰ ਚੁੱਕਾ ਹੈਗਾ ਆ। ਇਹ ਤਸਵੀਰਾਂ ਇਸ ਸਾਈਡ ਤੋਂ ਜਿਹੜਾ ਪਾਣੀ ਆਇਆ ਹੈਗਾ, ਇਹੀ ਪਿੰਡ ਦੇ ਵਿੱਚ ਕਾਫੀ ਸਥਿਤੀ ਨੂੰ ਡਰਾਉਣਾ ਬਣਾ ਰਿਹਾ ਹੈਗਾ। ਹਰ ਗਲੀ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਹੈਗਾ ਆ ਉਹ ਘੁੰਮਦਾ ਨਜ਼ਰ ਆ ਰਿਹਾ ਹੈਗਾ। ਸੋ ਤਸਵੀਰਾਂ ਜਿਹੜੀਆਂ ਹੈਗੀਆਂ ਕਾਫੀ ਇਹ ਪਿੰਡ ਦੇ ਵਿੱਚ ਜਦੋਂ ਐਂਟਰੀ ਕਰਦੇ ਆ ਤੁਸੀਂ ਦੇਖ ਸਕਦੇ ਹੋ ਹਰ ਗਲੀ ਦੇ ਵਿੱਚ ਪਾਣੀ ਖੜਾ। ਹਾਂ, ਪਰ ਨਾਲੀਆਂ ਦਾ ਮਾਡਲ ਹਰ ਪਿੰਡ ਦੇ ਵਿੱਚ ਇਹੀ ਰਹੂਗਾ, ਜੋ ਮਰਜ਼ੀ ਹੋ ਜਾਵੇ। ਛੱਪੜ ਨੂੰ ਪਾਣੀ ਦਾ ਨਿਕਾਸ ਨਹੀਂ ਹੋਏਗਾ, ਕਿਉਂਕਿ ਜਿਹੜੇ ਹੁਣ ਤੱਕ ਪਤਵੰਤੇ ਸੱਜਣ ਰਹੇ ਨੇ ਉਹ ਬੁੱਧੀਜੀਵੀ ਬਹੁਤ ਰਹੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਕੋਈ ਛੱਪੜ ਬਣਾਇਆ ਤਾਂ ਉਹਦੀ ਅਸੀਂ ਉਹਦੇ ਵਾਸਤੇ, ਉਹਦੇ ਪਾਣੀ ਦੀ ਡਰੇਨ ਵਾਸਤੇ ਵੀ ਕੋਈ ਇੰਤਜ਼ਾਮ ਕਰਨਾ ਹੈ। ਸ਼ਾਇਦ ਇਹਨਾਂ ਨੂੰ ਅਕਲ ਜ਼ਿਆਦਾ ਆ ਜਾਂ ਇਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਛੱਪੜ ਨੂੰ ਵੀ ਡਰੇਨ ਦੀ ਜ਼ਰੂਰਤ ਪੈਂਦੀ ਹੈਗੀ ਆ। ਸੋ ਹਰ ਪਿੰਡ ਦਾ ਇਹੀ ਹਾਲ ਆ, ਕਿਸੇ ਵੀ ਛੱਪੜ ਦੇ ਵਿੱਚ ਡਰੇਨ ਨਹੀਂ ਹੈਗੀ। ਹੁਣ ਤੁਸੀਂ ਹਰੇਕ ਪਿੰਡ ਵਿੱਚ ਦੇਖ ਲੈਣਾ, ਬਾਰਿਸ਼ ਦੇ ਨਾਲ ਗਲੀਆਂ ਦੇ ਨਾਲੀਆਂ ਦੇ ਵਿੱਚ ਪਾਣੀ ਘੁੰਮਦਾ ਹੋਏਗਾ, ਛੱਪੜ ਲਬਾਲਬ ਭਰ ਜਾਏਗਾ। ਅੱਠ ਅੱਠ ਲੱਖ ਰੁਪਈਆ ਲੋਕਾਂ ਨੇ ਛੱਪੜ ਸਾਫ਼ ਕਰਨ ਦੀ ਗ੍ਰਾਂਟ ਲੈ ਕੇ।